ਕੰਮ ਦੀ ਆਈ ਟੈਨਸ਼ਨ ਕਰਦਾ ਮੈਨੂੰ ਕਹਿੰਦਾ ਕੰਮ ਨਹੀਂ ਮਿਲਦਾ। ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾ। ਫਿਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਆ। ਮੇਰਾ ਨਾਮ ਦਰਸ਼ਨ ਲਾਲ ਜੀ।
ਇਹ ਕਿਹੜੇ ਜਗ੍ਹਾ ਤੋਂ?
ਮਾਛੀਵਾੜਾ ਸਾਹਿਬ ਤੋਂ ਜੀ।
ਅੱਛਾ, ਕਿਹੜਾ ਮਹੱਲਾ?
ਮਹੱਲਾ ਜੀ ਇਹਦਾ ਵੀ ਗੁਰੂ ਨਾਨਕ ਮਹੱਲਾ।
ਗੁਰੂ ਨਾਨਕ ਮਹੱਲਾ।
ਹਾਂਜੀ।
ਤੇ ਕੀ ਹੋਇਆ ਜੋ ਅੱਜ ਜਿਹੜਾ ਹੋਇਆ? ਤੁਹਾਡਾ ਬੇਟਾ ਸੀ ਉਹ?
ਇਹ ਹਾਂਜੀ, ਮੇਰਾ ਲੜਕਾ ਸੀ।
ਕੀ ਕਿੰਨੀ ਉਮਰ ਹੈ, ਕੀ ਨਾਮ ਸੀ ਉਹਦਾ?
ਉੱਨੀ ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾ। ਫਿਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕਿਸੇ ਨਾਲ। ਮੁੜ ਕੇ ਫਿਰ
ਤੇ
ਪਤਾ ਨੀ ਲੱਗਿਆ ਕਿ ਮੈਂ ਤਾਂ ਕੰਮ ਤੇ ਸੀ ਜੀ, ਦਿਹਾੜੀ ਤੇ।
ਤੇ ਹੋਇਆ ਕੀ ਸੀਗਾ?
ਹੋਇਆ ਕੁਛ ਵੀ ਨਹੀਂ ਜੀ, ਘਰੇ ਤੇ ਕੋਈ ਗੱਲ ਨਹੀਂ ਹੋਈ ਸਾਡੀ।
ਇਹ ਲਹਿਦਾ ਕਮਰੇ 'ਚ ਬੈਠਾ ਸੀ?
ਨਾਲ ਹੀ ਨਾਲ ਇੱਥੇ ਆਪਣੇ ਭਰਜਾਈ ਕੋਲ ਬੈਠਾ ਸੀ, ਆਪਣੀ ਭਰਜਾਈ ਕੋਲ ਬੈਠਾ ਬੈਠਾ ਉੱਧਰ ਚਲੇ ਗਿਆ ਦੂਏ ਕਮਰੇ ਚ ਨਾਲ ਦੇ।
ਤੇ ਕਿਵੇਂ ਇਹਨੇ ਜਿਹੜੀ ਸੁਸਾਈਡ ਕੀਤੀ ਹੈ, ਕਿਵੇਂ ਕੀਤੀ ਹੈ?
ਇਹਦੇ ਕੋਈ ਪਤਾ ਨਹੀਂ ਜੀ ਸਾਨੂੰ, ਤਾਂ ਕੋਈ ਪਤਾ ਹੀ ਨਹੀਂ ਸੀ ਇਸ ਗੱਲ ਦਾ। ਪਤਾ ਹੁੰਦਾ ਤਾਂ ਫਿਰ ਸਾਨੂੰ ਕੋਈ ਵੀ ਆਹ ਗੱਲ ਕਰਨੀ ਹੈ। ਮੈਂ ਸਵੇਰੇ ਕੰਮ ਤੇ ਗਿਆ ਜੀ।
ਇਹ ਫਾਹਾ ਲਿਆ?
ਨਹੀਂ ਪ- ਪਤਾ ਨਹੀਂ ਮੈਨੂੰ ਇਸ ਗੱਲ ਦਾ, ਮੈਨੂੰ ਪਤਾ ਨਹੀਂ ਜੀ, ਮੈਂ ਤਾਂ ਘਰ ਜਾ ਕੇ ਵੀ ਨਹੀਂ ਵੜਿਆ।
ਤੇ ਤੇ
Doctor Manpreet Kaur, medical officer, civil hospital Samrala.
Madam, ਇੱਕ ਸੁਸਾਈਡ ਕੀ ਹੈ ਜੀ ਮਾਮਲਾ?
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ ਉੱਨੀ ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਪ੍ਰਾਪਰਟੀ ਹੈ ਜਾਂ
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਦੁਬਾਰਾ ਨਾਮ ਤੇ ਇਹਦਾ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਹੈਗਾ ਅਵਿਨਾਸ਼, ਮਾਛੀਵਾੜੇ ਤੋਂ ਪੇਸ਼ੈਂਟ ਆਇਆ ਸੀ ਸਾਡੇ ਕੋਲ।
ਸਰ, ਸੁਸਾਈਡ ਦਾ ਕੀ ਮਾਮਲਾ ਜੀ ਇਹ?
ਉਹਦੀ ਮਾਤਾ ਨੇ ਸਾਡੇ ਕੋਲ ਬਿਆਨ ਲਿਖਾਇਆ ਜੀ ਅੱਜ ਆ ਕੇ।
ਹਾਂਜੀ।
ਹੁਣ ਮਤਲਬ ਕਰੀਬ ਪੰਜ ਕੁ ਵਜੇ।
ਹੂੰ।
ਉਹਦੀ ਮਾਂ ਨੂੰ ਹੈ ਸਰੋਜ ਰਾਣੀ, ਘਰ ਵਾਲੇ ਨੂੰ ਹੈਗਾ ਦਰਸ਼ਨ ਲਾਲ।
ਜੀ। ਅੱਛਾ ਜੀ।
ਬੇਟੇ ਦੀ ਉਮਰ ਹੈਗੀ ਉੱਨੀ ਸਾਲ, ਅਵਿਨਾਸ਼ ਦੀ।
ਜੀ।
ਉਹ ਕਹਿੰਦੀ ਵੀ ਮਤਲਬ ਸੱਤਵੀਂ ਕਲਾਸ ਪਾਸ ਦਾ, ਉਹਦੇ ਬਾਅਦ ਕਹਿੰਦੀ ਉਹ ਵਿਹਲਾ ਰਹਿੰਦਾ, ਉਹਨੂੰ ਕੰਮ ਕਾਰ ਨਹੀਂ ਮਿਲਦਾ ਤਾਂ ਉਹਦੀ ਉਹ ਟੈਨਸ਼ਨ 'ਚ ਦਾ ਟੈਨਸ਼ਨ ਕਰਨ ਦੇ ਵਿੱਚ ਘਰ ਦੇ ਵਿੱਚ ਚੁੱਪਚਾਪ ਹੀ ਰਹਿੰਦਾ ਤਾ ਉਹ।
ਹੂੰ।
ਚੁੱਪ ਪਹਿਲਾਂ ਕਹਿੰਦੀ ਮੇਰੇ ਕੋਲ ਚਾਹ ਪਾਣੀ ਪੀਤਾ, ਉਹਦੇ ਬਾਅਦ ਕਹਿੰਦੀ ਵੀ ਮੈਂ ਗਿਆਰਾਂ ਕੁ ਵਜੇ ਕਰੀਬ ਆਪਣੇ ਗਈ ਕਮਰੇ 'ਚ ਤਾਂ ਉਹਨੂੰ ਦੇਖਿਆ ਗਲ 'ਚ ਚੁੰਨੀ ਪਾਈ ਵੀ ਸੀ, ਪੱਖੇ ਦੇ ਕੁੰਡੀ ਨਾਲ ਲਮਕਿਆ ਮਤਲਬ।
ਕੋਈ ਸੁਸਾਈਡ ਨੋਟ ਵੀ ਮਿਲਿਆ ਜੀ?
ਸੂਡੈਂਟ ਨਾਲ ਕੋਈ ਨਹੀਂ ਮਿਲਿਆ ਜੀ।
ਕੋਈ ਕੀ ਕਦੀ ਕਿਹੜੀ ਧਾਰਾ ਤਹਿਤ ਕਾਰਵਾਈ ਕੀਤੀ ਜਾ ਰਹੀ ਜੀ?
ਉਹ ਇੱਕ ਸੌ ਇੱਕ ਸੌ ਚੁਹੱਤਰ ਸੀ ਆਰ ਪੀ ਦੀ ਧਾਰਾ ਨਾਲ ਵੀ ਤੇ ਕੋਈ ਕਿਸੇ ਦਾ ਕਸੂਰ ਨਹੀਂ ਹੈ, ਮਤਲਬ ਉਹ ਕਹਿੰਦੀ ਵੀ ਇੱਦਾਂ ਦਾ ਗੱਲ ਟੈਨਸ਼ਨ ਨਹੀਂ, ਟੈਨਸ਼ਨ ਦੇ ਹਾਲਾਤ ਨਾਲ ਉਹਦੀ ਡੈਥ ਹੋਈ।